ਮੀਆਂ ਬੀਬੀ ਦੀਆਂ ਲੜਾਈਆਂ ਤਾਂ ਜਿਹੜੀਆਂ ਅਕਸਰ ਹੀ ਸੁਰਖੀਆਂ 'ਚ ਰਹਿੰਦੀਆਂ ਨੇ, ਕਿਉਂਕਿ ਅਜੀਬ ਢੰਗ ਹੁੰਦੇ ਆ, ਅਜੀਬ ਜਿਹੜੇ ਤਰਕ ਹੁੰਦੇ ਆ ਲੜਾਈ ਦੇ ਕਿ ਇਹ ਮੈਨੂੰ ਘੁਮਾਉਣ ਨਹੀਂ ਲੈ ਕੇ ਗਿਆ, ਇਸ ਕਰਕੇ ਮੈਨੂੰ ਤਲਾਕ ਚਾਹੀਦਾ, ਮੈਨੂੰ ਇਹ ਮੇਰੀ ਡਿਮਾਂਡ ਨਹੀਂ ਪੂਰੀ ਕਰਦਾ, ਇਹ ਮੈਨੂੰ ਜਿਹੜਾ ਮੇਰਾ ਮਨਪਸੰਦ ਦਾ ਗਿਫਟ ਨਹੀਂ ਦਿੰਦਾ, ਮੈਨੂੰ ਇਸ ਕਰਕੇ ਤਲਾਕ ਚਾਹੀਦਾ। ਪਰ ਆਗਰਾ ਤੋਂ ਇੱਕ ਬੜਾ ਅਜੀਬ ਜਿਹਾ ਜਿਹੜਾ ਮਾਮਲਾ ਉਹ ਸਾਹਮਣੇ ਆਇਆ। ਦਰਅਸਲ ਇਸ ਪਤਨੀ ਨੇ ਪੁਲਿਸ ਦੇ ਵਿੱਚ ਕੰਪਲੇਂਟ ਦਿੱਤੀ ਹੈ ਕਿ ਮੇਰਾ ਜਿਹੜਾ ਪਤੀ ਹੈ ਇਹ ਆਪਣੇ ਮੋਬਾਈਲ ਨੂੰ Lock ਲਗਾ ਕੇ ਰੱਖਦਾ, ਇਹਦੀ ਜਿਹੜੀ ਮੋਬਾਈਲ ਦੀ ਫੋਟੋ ਗੈਲਰੀ ਹੈ ਉਹਨੂੰ ਵੀ Lock ਲੱਗਾ ਹੋਇਆ, ਇਹਦਾ ਜਿਹੜਾ WhatsApp ਹੈ ਉਹਨੂੰ ਵੀ Lock ਲੱਗਾ ਹੋਇਆ। ਇਸੇ ਦੇ ਚੱਲਦਿਆਂ ਇਹ ਜਿਹੜੀ ਪਤਨੀ ਹੈ ਇਹ ਪਹੁੰਚ ਗਈ ਪੁਲਿਸ ਦੇ ਕੋਲ, ਕਹਿੰਦੀ ਵੀ ਮੈਨੂੰ ਤਲਾਕ ਚਾਹੀਦਾ, ਮੇਰਾ ਘਰ ਵਾਲਾ ਮੈਨੂੰ ਧੋਖਾ ਦੇ ਰਿਹਾ। ਜਦੋਂ ਪੁਲਿਸ ਨੇ ਉਹਦੇ ਘਰ ਵਾਲੇ ਨਾਲ ਸੰਪਰਕ ਕੀਤਾ, ਉਹਨੂੰ ਥਾਣੇ ਬੁਲਾਇਆ ਗਿਆ, ਤਾਂ ਉਹਦੇ ਘਰ ਵਾਲੇ ਨੇ ਵੀ ਅੱਗੋਂ ਅਜਿਹੇ ਇਲਜ਼ਾਮ ਲਗਾਏ। ਉਹ ਕਹਿੰਦਾ ਵੀ ਜਦੋਂ ਮੈਂ ਘਰ ਹੁੰਨਾ ਵਾਂ ਤਾਂ ਉਦੋਂ ਮੇਰੀ ਜਿਹੜੀ ਵਾਈਫ ਹੈ ਇਹ ਕਿਸੇ ਨਾਲ ਫੋਨ ਤੇ ਗੱਲ ਕਰਦੀ ਨਹੀਂ, ਪਰ ਮੈਂ ਜਦੋਂ ਘਰੋਂ ਬਾਹਰ ਹੁੰਨਾ, ਮੈਂ ਇਹਨੂੰ ਕਾਲ ਕਰਦਾ ਤਾਂ ਇਹਦਾ ਫੋਨ ਜਿਹੜਾ ਵੇਟਿੰਗ ਦੇ ਵਿੱਚ ਆਉਂਦਾ, ਔਰ ਮੈਨੂੰ ਸ਼ੱਕ ਹੈ ਕਿ ਮੇਰੀ ਪਤਨੀ ਜਿਹੜੀ ਆ ਮੈਨੂੰ ਧੋਖਾ ਦੇ ਰਹੀ ਹੈ, ਇਹ ਕਿਸੇ ਹੋਰ ਸ਼ਖਸ ਦੇ ਨਾਲ ਗੱਲਬਾਤ ਕਰਦੀ ਹੈ। ਉੱਥੇ ਬੈਠੇ ਜਿਹੜੇ ਸਾਰੇ ਲੋਕ ਸੀਗੇ ਥਾਣੇ 'ਚ ਮੌਜੂਦ ਸੀਗੇ ਜਿਹੜੇ, ਉਹ ਵੀ ਹੱਸਣ ਲੱਗ ਪਏ ਵੀ ਇਹ ਕਿੱਦਾਂ ਦੀ ਗੱਲ ਹੋ ਸਕਦੀ ਹੈ। ਹਾਲਾਂਕਿ ਇਸ ਜੋੜੇ ਨੇ 3 ਸਾਲ ਪਹਿਲਾਂ ਜਿਹੜਾ ਲਵ ਮੈਰਿਜ ਕਰਵਾਈ ਸੀਗੀ, ਇਹ ਦੋਵੇਂ ਜਾਣੇ ਨਰਸਿੰਗ ਦੀ ਪੜ੍ਹਾਈ ਦੇ ਦੌਰਾਨ ਮਿਲੇ, ਇਹਨਾਂ ਦਾ ਪਿਆਰ ਪੈ ਗਿਆ ਔਰ ਉਸ ਤੋਂ ਬਾਅਦ ਇਹਨਾਂ ਨੇ ਘਰ ਵਾਲਿਆਂ ਦੀ ਮਰਜ਼ੀ ਦੇ ਖਿਲਾਫ ਜਿਹੜਾ ਵਿਆਹ ਕਰ ਲਿਆ। ਫਿਰ ਇਹ ਮਾਮਲਾ ਮੁੱਕਿਆ ਕਿੱਥੇ? ਫਿਰ ਉਹਨਾਂ ਨੂੰ ਜਿਹੜਾ ਕਾਉਂਸਲਰਸ ਕੋਲ ਭੇਜਿਆ ਗਿਆ ਜਿਹੜੇ ਕਾਉਂਸਲਿੰਗ ਕਰਦੇ ਆ। ਜਦੋਂ ਕਾਉਂਸਲਰਸ ਨੇ ਦੋਵਾਂ ਦੀ ਗੱਲਬਾਤ ਸੁਣੀ ਕਿ ਇਹਨਾਂ ਦੀ ਇਹ ਇਲਜ਼ਾਮ ਨੇ, ਘਰ ਵਾਲੇ ਦੇ ਇਹ ਇਲਜ਼ਾਮ ਨੇ, ਤਾਂ ਉਸ ਤੋਂ ਬਾਅਦ ਇਸ ਮਾਮਲੇ ਦੇ ਉੱਤੇ ਫੈਸਲਾ ਇਹ ਸੁਣਾਇਆ ਗਿਆ ਕਿ ਪਤੀ ਜਿਹੜਾ ਉਹ ਆਪਣੇ ਫੋਨ ਨੂੰ Lock ਨਹੀਂ ਲਗਾਏਗਾ ਔਰ ਪਤਨੀ ਜਦੋਂ ਵੀ ਫੋਨ ਤੇ ਗੱਲ ਕਰੇਗੀ ਉਹ ਸਪੀਕਰ ਫੋਨ ਤੇ ਕਰੇਗੀ ਔਰ ਨਾ ਹੀ ਉਹ ਉੱਠ ਕੇ ਬਾਹਰ ਜਾਏਗੀ। ਜਦੋਂ ਫੋਨ ਤੇ ਉਹ ਗੱਲ ਦੌਰਾਨ, ਜਿੱਦਾਂ ਨਾਰਮਲੀ ਬੰਦਾ ਜਿਹੜਾ ਉਹ ਜਦੋਂ ਫੋਨ ਤੇ ਗੱਲ ਕਰਦਾ ਹੁੰਦਾ ਤਾਂ ਉਹ ਆਪਣਾ ਫੋਨ ਲੈ ਕੇ ਜਿਹੜਾ ਕਿਸੇ ਦੂਸਰੇ ਕਮਰੇ ਦੇ ਵਿੱਚ ਜਾਂ ਬਾਹਰ ਗੈਲਰੀ ਦੇ ਵਿੱਚ ਜਾਂ ਬਾਹਰ ਸੜਕ ਤੇ ਆ ਜਾਂਦਾ। ਉਹ ਕਾਉਂਸਲਰਸ ਕਹਿੰਦੇ ਕਿ ਜਦੋਂ ਇਹਦੀ ਵਾਈਫ ਗੱਲ ਕਰੇਗੀ ਫੋਨ ਦੇ ਉੱਤੇ, ਉਹ ਉੱਠ ਕੇ ਬਾਹਰ ਨਹੀਂ ਜਾਏਗੀ, ਉਹ ਸਪੀਕਰ ਫੋਨ ਦੇ ਉੱਤੇ ਗੱਲ ਕਰੇਗੀ ਔਰ ਇਹਦਾ ਜਿਹੜਾ ਪਤੀ ਹੈ ਉਹ ਆਪਣੇ ਫੋਨ ਨੂੰ Lock ਨਹੀਂ ਲਗਾਏਗਾ। ਦਰਅਸਲ ਹਾਲ ਹੀ ਦੇ ਵਿੱਚ ਇੱਕ ਮਾਮਲਾ ਹੋਰ ਸਾਹਮਣੇ ਆਇਆ ਸੀਗਾ ਵੀ ਜਦੋਂ ਇੱਕ ਲੜਕੀ ਨੇ ਇਹ ਕੰਪਲੇਂਟ ਦਿੱਤੀ ਸੀ ਕਿ ਮੈਨੂੰ ਤਲਾਕ ਇਸ ਕਰਕੇ ਚਾਹੀਦਾ, ਮੇਰਾ ਜਿਹੜਾ ਘਰ ਵਾਲਾ ਮੈਨੂੰ ਹਨੀਮੂਨ ਤੇ ਗੋਆ ਲਿਜਾਣ ਦੀ ਬਜਾਏ ਜਿਹੜਾ ਅਯੋਧਿਆ ਲੈ ਗਿਆ ਸੀਗਾ। ਇਸ ਤੋਂ ਖਫਾ ਉਸ ਜਨਾਨੀ ਨੇ ਕਿਹਾ ਸੀਗਾ ਕਿ ਇਹ ਤਾਂ ਧੋਖੇਬਾਜ਼ ਆ, ਇਹ ਮੈਨੂੰ ਧੋਖਾ ਦਿੰਦਾ, ਇਹਨੇ ਮੈਨੂੰ ਕਿਹਾ ਸੀਗਾ ਕਿ ਗੋਆ ਜਾਵਾਂਗੇ ਪਰ ਲੈ ਕੇ ਮੈਨੂੰ ਅਯੋਧਿਆ ਚਲਾ ਗਿਆ। ਇਸੇ ਤਰ੍ਹਾਂ ਦਾ ਹੁਣ ਇਹ ਮਾਮਲਾ ਹੋਰ ਸਾਹਮਣੇ ਆਇਆ ਕਿ ਪਤਨੀ ਕਹਿੰਦੀ ਹੈ ਜੀ ਮੇਰਾ ਪਤੀ ਜਿਹੜਾ ਇਹ ਆਪਣੇ WhatsApp ਨੂੰ, ਫੋਟੋ ਗੈਲਰੀ ਨੂੰ, ਮੋਬਾਈਲ ਨੂੰ ਜਿਹੜਾ Lock ਲਾ ਕੇ ਰੱਖਦਾ ਤੇ ਮੈਨੂੰ ਸ਼ੱਕ ਹੈ ਇਹ ਕਿਸੇ ਹੋਰ ਕੁੜੀ ਦੇ ਨਾਲ ਗੱਲਾਂ ਬਾਤਾਂ ਕਰਦਾ ਜਾਂ ਇਹਦੇ ਫੋਨ ਦੇ ਵਿੱਚ ਕਿਸੇ ਦੀਆਂ ਫੋਟੋਗ੍ਰਾਫਸ ਨੇ। ਤਾਂ ਪਤੀ ਅੱਗੋਂ ਕਹਿੰਦਾ ਵੀ ਜਦੋਂ ਮੈਂ ਘਰੋਂ ਬਾਹਰ ਹੁੰਨਾ ਤਾਂ ਇਹਦਾ ਫੋਨ ਵੇਟਿੰਗ ਦੇ ਵਿੱਚ ਹੁੰਦਾ ਔਰ ਜਿਸ ਵੇਲੇ ਮੈਂ ਘਰ ਹੁੰਨਾ, ਉਸ ਵੇਲੇ ਇਹਦਾ ਫੋਨ ਆਉਂਦਾ ਹੀ ਨਹੀਂ, ਇਹਨੂੰ ਕੋਈ ਫੋਨ ਕਰਦਾ ਹੀ ਨਹੀਂ ਹੈ। ਹੋ ਸਕਦਾ ਵੀ ਇਹ ਜਿਹੜਾ ਮੈਨੂੰ ਧੋਖਾ ਦੇ ਰਹੀ ਹੈ। ਪਰ ਇਸ ਕੇਸ ਦੇ ਵਿੱਚ ਕਾਉਂਸਲਰਸ ਨੇ ਬੜੀ ਸੂਝ-ਬੂਝ ਦੇ ਨਾਲ ਦੋਵਾਂ ਨੂੰ ਜਿਹੜੀ ਆ ਦੋਹਾਂ ਧਿਰਾਂ ਦੀ ਜਿਹੜੀ ਗੱਲ ਸੁਣੀ ਔਰ ਦੋਹਾਂ ਧਿਰਾਂ ਦੇ ਜੋ ਤਰਕ ਸੀਗੇ ਉਹਨਾਂ ਤੇ ਵਿਚਾਰ ਕਰਕੇ ਇਹੀ ਫੈਸਲਾ ਦਿੱਤਾ ਕਿ ਜਿਹੜਾ ਘਰ ਵਾਲਾ ਉਹ ਆਪਣੇ ਫੋਨ ਨੂੰ ਲੌਕ ਨਹੀਂ ਲਗਾਏਗਾ ਔਰ ਪਤਨੀ ਜਿਹੜੀ ਆ ਉਹ ਜਦੋਂ ਵੀ ਫੋਨ ਤੇ ਗੱਲ ਕਰੇਗੀ, ਇੱਕ ਤਾਂ ਉਹ ਸਪੀਕਰ ਤੇ ਕਰੇਗੀ ਔਰ ਨਾਲ ਦੀ ਨਾਲ ਉਹ ਕਮਰੇ ਚੋਂ ਬਾਹਰ ਉੱਠ ਕੇ ਨਹੀਂ ਜਾਏਗੀ, ਯਾਨੀ ਕਿ ਉਹ ਇੱਕ ਇਕੱਲੀ ਥਾਂ ਦੇ ਉੱਤੇ ਜਾ ਕੇ ਗੱਲ ਨਹੀਂ ਕਰੇਗੀ।
Subscribe to One India channel and never miss an update.